ਹਾਂਜੀ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਦੋਸਤੋ, ਅੱਜ ਤੁਹਾਨੂੰ ਇੱਕ ਨਵਾਂ ਜਾਨਵਰ ਦਿਖਾਉਂਦੇ ਹਾਂ। ਇਹ ਪਹਿਲਾਂ ਨਹੀਂ ਤੁਸੀਂ ਕਦੇ ਦੇਖਿਆ ਹੋਣਾ ਤੇ ਮੈਂ ਵੀ ਪਹਿਲੀ ਵਾਰੀ ਦੇਖਿਆ ਤੇ ਤੁਹਾਡੇ ਨਾਲ ਵੀ ਪਾਉਂਦੇ ਹਾਂ ਸਾਂਝ। ਤੇ ਇਹ america canada 'ਚ ਹੀ ਪੋਸੀਬਲ ਹੋ ਸਕਦਾ, ਸੰਭਵ ਹੋ ਸਕਦਾ, ਹੋਰ ਕਿਤੇ ਇਹ ਮੁਸ਼ਕਲ ਆ। ਤੇ ਦਿਖਾਉਂਦੇ ਹਾਂ ਤੁਹਾਨੂੰ ਜ਼ੂਮ ਕਰਕੇ। ਬਾਹਲਾ ਨੇੜੇ ਆਪਾਂ ਤਾਂ ਨਹੀਂ ਗਏ ਕਿਉਂਕਿ ਅੰਦਰ ਜਾਣ ਦੀ ਇਜਾਜ਼ਤ ਨਹੀਂ ਹੈਗੀ, ਤੇ ਜੇ ਥੋੜ੍ਹਾ ਜਿਹਾ ਹੋਰ ਨੇੜੇ ਜਾਈਏ ਰੋਡ 'ਤੇ ਫਿਰ ਇਹ ਡਰ ਕੇ ਭੱਜ ਜਾਂਦੇ ਨੇ। ਦੇਖੋ ਤੁਸੀਂ, ਇਹ ਹੈਗੀਆਂ ਨੇ ਜੰਗਲੀ ਮੱਝਾਂ। ਇੱਥੇ ਇਹਨੂੰ ਬਾਈਜ਼ਨ ਕਹਿੰਦੇ ਨੇ ਤੇ ਬਫਲੋ ਵੀ ਕਹਿੰਦੇ ਨੇ। ਤੇ ਇਹ america ਦਾ ਮੂਲ ਨਿਵਾਸੀ ਜਾਨਵਰ ਆ। ਤੇ ਜਿਹੜੇ america ਦੇ ਮੂਲ ਨਿਵਾਸੀ ਲੋਕ ਸੀਗੇ, ਰੈੱਡ ਇੰਡੀਅਨਸ, ਜਿਨ੍ਹਾਂ ਦਾ ਇਹ ਦੇਸ਼ ਆ america, canada ਤੇ ਮੈਕਸੀਕੋ। ਇਹ ਜਿਹੜਾ ਟਾਪੂ ਆ ਇਹ ਰੈੱਡ ਇੰਡੀਅਨਸ ਦਾ ਸੀਗਾ, ਪਰ ਮੈਕਸੀਕੋ ਤੇ ਫਰਾਂਸ ਦੇ ਲੋਕਾਂ ਨੇ, ਸਪੈ ਸੌਰੀ ਸਪੇਨ ਦੇ ਲੋਕਾਂ ਨੇ ਕਬਜ਼ਾ ਕੀਤਾ, ਸਪੈਨਿਸ਼ ਬੋਲਦੇ ਨੇ। ਤੇ america ਤੇ ਬਾਕੀ ਯੂਰਪ ਦੇ ਲੋਕਾਂ ਨੇ ਕਬਜ਼ਾ ਕੀਤਾ ਤੇ canada 'ਤੇ ਵੀ ਇੰਗਲੈਂਡ ਤੇ ਯੂਰਪ ਦੇ ਲੋਕ ਆਏ। ਪਰ ਇਹ ਅਸਲੀ ਦੇਸ਼ ਜਿਹੜਾ ਨੇਟਿਵ ਲੋਕਾਂ ਦਾ ਸੀਗਾ, ਯਾਨੀ ਕਿ ਮੂਲ ਨਿਵਾਸੀ, ਜਿਨ੍ਹਾਂ ਨੂੰ ਰੈੱਡ ਇੰਡੀਅਨਸ ਵੀ ਕਹਿੰਦੇ ਨੇ ਇਹ, ਉਹਨਾਂ ਦਾ ਦੇਸ਼ ਸੀਗਾ ਇਹ। ਤੇ ਜਿਹੜਾ ਇਹ ਜਾਨਵਰ ਆ ਇਹ ਵੀ ਇੱਥੋਂ ਦਾ ਮੂਲ ਨਿਵਾਸੀ ਆ। ਹੁਣ ਜੰਗਲਾਂ ਦੇ ਵਿੱਚ ਇਹ ਇਹਨਾਂ ਦੀ ਗਿਣਤੀ ਕੋਈ ਇੰਨੀ ਜ਼ਿਆਦਾ ਨਹੀਂ ਰਹੀ ਕਿਉਂਕਿ ਇਹਨਾਂ ਦਾ ਸ਼ਿਕਾਰ ਬਹੁਤ ਵੱਡੇ ਪੱਧਰ 'ਤੇ ਕੀਤਾ ਗਿਆ। ਪਰ ਹੁਣ ਇਸ ਤਰ੍ਹਾਂ ਫਾਰਮ ਦੇ ਵਿੱਚ ਇਹਨਾਂ ਨੂੰ ਰੱਖਿਆ ਜਾਂਦਾ ਤੇ ਸਿਰਫ ਤੇ ਸਿਰਫ ਮੀਟ ਵਾਸਤੇ ਪਾਲਿਆ ਜਾਂਦਾ ਤੇ ਬਸ ਫਿਰ ਮੀਟ ਪਰਪਜ਼ ਵਾਸਤੇ ਇਹ ਵਰਤੇ ਜਾਂਦੇ ਨੇ। ਵਿੱਚ ਛੋਟੇ ਵੱਛੇ ਵੀ ਨੇ ਜਾਂ ਕੱਟੇ ਕਹਿ ਦਈਏ, ਕੱਟੇ ਕੱਟੀਆਂ। ਜੇ ਕਈ ਵਾਰੀ ਗੋਰੇ ਪੁੱਛਦੇ ਨੇ ਵੀ ਤੁਸੀਂ ਪੰਜਾਬ ਦੇ ਵਿੱਚ ਦੁੱਧ ਗਾਈਆਂ ਦਾ ਵਰਤਦੇ ਹੋ ਜਾਂ ਕੋਈ ਹੋਰ, ਤਾਂ ਉਹਨਾਂ ਨੂੰ ਦੱਸਣਾ ਪੈਂਦਾ ਮੱਝ ਦਾ, ਯਾਨੀ ਕਿ ਬਫਲੋ ਦਾ। ਉਹਨਾਂ ਦੇ ਦਿਮਾਗ ਵਿੱਚ ਇਹ ਜਾਨਵਰ ਆ ਜਾਂਦਾ, ਉਹ ਕਹਿੰਦੇ ਨੇ ਵੀ ਇਹਦਾ ਦੁੱਧ ਕਿਵੇਂ ਤੁਸੀਂ ਵਰਤਦੇ ਹੋ? ਫਿਰ ਉਹਨਾਂ ਨੂੰ ਫੋਟੋ ਦਿਖਾਉਣੀ ਪੈਂਦੀ ਆ ਵੀ ਜਿਹੜੀਆਂ ਸਾਡੇ ਵਾਲੀਆਂ ਬਫਲੋ ਨੇ, ਯਾਨੀ ਕਿ ਮੱਝਾਂ ਨੇ, ਉਹ ਹੋਰ ਨੇ, ਵੀ ਜਿਹਨੂੰ ਤੁਸੀਂ ਮੱਝ ਕਹਿੰਦੇ ਹੋ ਉਹ ਹੋਰ ਜਾਨਵਰ ਆ। ਤੇ ਉਹ ਇਹਨਾਂ ਦਾ ਘਰ ਆ, ਉੱਥੇ ਜਾ ਕੇ ਇਹ ਆਪਦਾ ਜਦੋਂ ਇੱਥੋਂ ਰੱਜ ਪੁੱਜ ਕੇ ਉੱਥੇ ਜਾ ਕੇ ਲੁਕ ਜਾਂਦੇ ਨੇ। ਠੰਡ ਦੇ ਵਿੱਚ ਰਹਿਣ ਵਾਲਾ ਜੀਵ ਆ ਇਹ, ਕਿਉਂਕਿ ਇੱਥੇ ਠੰਡਾ ਏਰੀਆ, ਠੰਡ ਹੁੰਦੀ ਆ ਤੇ ਠੰਡ ਦੇ ਵਿੱਚ ਰਹਿਣ ਵਾਲਾ ਇਹ ਜੀਵ ਆ।
ਉਹ ਇਹਨਾਂ ਦਾ ਚਾਰ ਪਾ ਕੇ ਰੱਖਿਆ ਹੋਇਆ ਅਗਲਿਆਂ ਨੇ, ਤੇ ਜਦੋਂ ਕਿਤੇ ਲੋੜ ਪੈਂਦੀ ਆ, ਜ਼ਿਆਦਾਤਰ ਤਾਂ ਸਰਦੀਆਂ ਦੇ ਵਿੱਚ ਲੋੜ ਪੈਂਦੀ ਆ ਚਾਰ ਦੀ, ਵੈਸੇ ਤਾਂ ਇਹਨਾਂ ਨੂੰ ਚਰਨ ਨੂੰ ਬਹੁਤ ਥਾਂ ਹੁੰਦਾ। ਉਹ ਸਾਹਮਣੇ ਘਰ ਪਾਇਆ ਹੋਇਆ ਜਿਹੜਾ ਗੋਰਾ, ਐਨ ਜੰਗਲਨੁਮਾ ਮਾਹੌਲ ਬਣਾਇਆ ਹੋਇਆ ਆਲੇ ਦੁਆਲੇ, ਵਿੱਚ ਹੀ ਘਰ ਪਾ ਕੇ ਬਸ ਉੱਥੇ ਰਹੀ ਜਾਂਦੇ ਆ ਤੇ ਜਾਨਵਰ ਇਹ ਖੁੱਲ੍ਹੇ ਫਿਰੀ ਜਾਂਦੇ ਨੇ। ਜਿਹੜੀ ਇਹ ਚਰਾਂਦ ਬਣਾਈ ਹੋਈ ਆ, ਆਲੇ ਦੁਆਲੇ ਤਾਰ ਲਾਈ ਵੀ ਆ, ਇਹਦੇ ਤਾਰ ਦੇ ਵਿੱਚ ਥੋੜ੍ਹਾ ਜਿਹਾ ਕਰੰਟ ਛੱਡਿਆ ਹੁੰਦਾ, ਜਾਣੀ ਕਿ ਜੇ ਬੰਦਾ ਟੱਚ ਕਰੇ ਉਹਨੂੰ ਥੋੜ੍ਹਾ ਮਹਿਸੂਸ ਹੁੰਦਾ, ਪਰ ਜਾਨਵਰ ਨੂੰ ਵੱਧ ਲੱਗਦਾ ਕਿਉਂਕਿ ਜਾਨਵਰ ਦੇ ਪੈਰ ਥੱਲੇ ਲੱਗੇ ਹੁੰਦੇ ਆ। ਤੇ ਅੱਡੋ ਅੱਡ ਪੋਰਸ਼ਨ ਬਣਾਏ ਹੋਏ ਨੇ, ਇੱਕ ਪਾਸੇ ਦਾ ਘਾਹ ਖਤਮ ਹੋ ਜਾਂਦਾ, ਫਿਰ ਦੂਜੇ ਪਾਸੇ ਨੂੰ ਖੋਲ੍ਹ ਦਿੰਦੇ ਨੇ। ਤੇ ਇਹ ਚਾਰ ਪੰਜ ਅੱਡੋ ਅੱਡੀ ਬਣਾਏ ਹੋਏ ਨੇ, ਇੰਨੇ ਨੂੰ ਦੂਜੇ ਪਾਸੇ ਵਧੀਆ ਘਾਹ ਉੱਠ ਖੜ੍ਹਦਾ ਤੇ ਫਿਰ ਉੱਧਰ ਨੂੰ ਛੱਡ ਦਿੰਦੇ ਨੇ। ਸੋ ਠੀਕ ਆ ਜੀ, ਕਰਦਿਆ ਕਰੋ ਲਾਈਕ ਸ਼ੇਅਰ। ਮਿਲਦੇ ਹਾਂ ਕਿਸੇ ਨਵੀਂ ਗੱਲਬਾਤ ਦੇ ਨਾਲ ਨਵੀਂ ਵੀਡੀਓ ਦੇ ਵਿੱਚ। ਹੱਸਦੇ ਵਸਦੇ ਰਹੋ, ਚੜ੍ਹਦੀ ਕਲਾ ਵਿੱਚ ਰਹੋ।